ਅੱਜ ਆ ਭਗਵੰਤ ਮਾਨ ਸਰਕਾਰ ਦੀ ਮੰਤਰੀ ਸਾਹਿਬ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਆਹ ਵੀਡੀਓ ਸੁਣੋ, ਬਹੁਤ ਵੱਡੇ ਸਵਾਲ ਪੈਦਾ ਹੋ ਰਹੇ ਨੇ ਵੀਡੀਓ ਨੂੰ ਸੁਣ ਕੇ। ਸਵਾਲਾਂ ਤੇ ਗੱਲ ਬਾਅਦ ਚ ਕਰਦੇ ਆ, ਪਹਿਲਾਂ ਸੁਣੋ ਇਹ ਬੀਬੀ ਅਨਮੋਲ ਗਗਨਮਾਨ ਬੋਲ ਕੀ ਰਹੀ ਹੈ।
ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ ਇਹ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ, ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ, ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ, ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣ ਹੈ। ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਹੁਣ ਇਹ ਬੀਬੀ ਅਨਮੋਲ ਗਗਨਮਾਨ, ਮੰਤਰੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਇਹ ਪੂਰਾ ਗੁੱਸੇ 'ਚ ਆ ਕੇ, ਜੋਸ਼ ਆ ਕੇ ਇਹ ਗੱਲ ਕਹਿ ਰਹੀ ਹੈ ਕਿ ਕੁਝ ਅਫਸਰ ਨੇ ਜਿਹੜੇ ਮੇਰੇ ਨਾਂ ਤੇ, ਜਿਹੜੇ ਸਾਡੇ ਨਾਂ ਤੇ ਰਿਸ਼ਵਤਾਂ ਲੈਂਦੇ ਨੇ, ਮੋਟਾ ਪੈਸਾ ਲੈਂਦੇ ਨੇ ਔਰ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਅਸੀਂ ਪੈਸੇ ਉੱਪਰ ਤੱਕ ਪਹੁੰਚਾਉਣੇ ਨੇ। ਉਹ ਕਹਿ ਰਹੀ ਹੈ ਕਿ ਅਸੀਂ ਚਵਾਨੀ ਲੈਂਦੇ ਨਹੀਂ ਤੇ ਜਿਹੜੇ ਸਾਡੇ ਨਾਂ ਤੇ ਪੈਸੇ ਲੈਂਦੇ ਨੇ ਉਹ ਸਾਡੇ ਤੱਕ ਪਹੁੰਚਾਓ। ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਮੈਨੂੰ ਪਤਾ ਲੱਗਾ ਹੈ ਕਿ ਮੇਰੇ ਨਾਂ ਤੇ ਵੀ ਕੁਝ ਲੋਕਾਂ ਨੇ ਇਸ ਤਰ੍ਹਾਂ ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਕਿਹਾ ਹੈ ਕਿ ਜੇ ਕਿਤੇ ਵੀ ਕੋਈ ਅਫਸਰ ਇੰਜ ਕਰਦਾ ਹੈ ਤਾਂ ਸਾਡੇ ਕੋਲ ਉਹਦੀ ਸ਼ਿਕਾਇਤ ਪਹੁੰਚਾਓ, ਮੀਡੀਆ ਰਾਹੀਂ ਪਹੁੰਚਾਓ ਜਾਂ ਸਾਡੇ ਫੋਨ ਨੰਬਰ ਤੇ ਫੋਨ ਕਰੋ। ਪਰ ਹੁਣ ਵੱਡਾ ਸਵਾਲ ਇੱਥੇ, ਪਹਿਲਾ ਤਿੰਨ ਸਵਾਲ ਵੱਡੇ ਨੇ। ਪਹਿਲਾ ਸਵਾਲ ਕਿ ਮੰਤਰੀ ਸਾਹਿਬ ਜੀ, ਜਿਵੇਂ ਤੁਹਾਡੇ ਕੋਲੇ ਗੱਲ ਪਹੁੰਚੀ ਹੈ ਵੀ ਤੁਹਾਡੇ ਨਾਂ ਤੇ ਕੁਝ ਅਫਸਰਾਂ ਨੇ ਪੈਸੇ ਮੰਗੇ ਨੇ, ਤਾਂ ਹੁਣ ਵੇਖਣਾ ਇਹ ਹੋਏਗਾ ਕਿ ਉਹ ਅਫਸਰ ਫੜੇ ਜਾਂਦੇ ਆ ਕਿ ਨਹੀਂ, ਉਹਨਾਂ ਅਫਸਰਾਂ ਤੇ ਕਾਰਵਾਈ ਹੁੰਦੀ ਆ ਕਿ ਨਹੀਂ। ਜਦੋਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਤੁਹਾਡੇ ਨਾਂ ਤੇ ਕੁਝ ਅਫਸਰਾਂ ਨੇ ਪੈਸੇ ਮੰਗੇ ਨੇ, ਪਰ ਤੁਸੀਂ ਲੈਣੇ ਨਹੀਂ, ਤਾਂ ਫਿਰ ਤੁਹਾਨੂੰ ਉਹਨਾਂ ਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਤੇ ਜੇ ਹੁਣ ਕਾਰਵਾਈ ਨਾ ਹੋਈ ਤਾਂ ਇਹਦਾ ਅਰਥ ਕੀ ਨਿਕਲੇਗਾ? ਜੇ ਤੁਹਾਡੇ ਤੱਕ ਗੱਲ ਪਹੁੰਚੀ ਹੈ, ਪੜਤਾਲ ਕਰਾਓ, ਐਕਸ਼ਨ ਲਵੋ, ਮੰਤਰੀ ਹੋ, ਸਰਕਾਰ ਹੈ ਤੁਹਾਡੀ। ਤੇ ਜੇ ਐਕਸ਼ਨ ਕਿਸੇ ਤੇ ਨਹੀਂ ਹੁੰਦਾ, ਫਿਰ ਮਤਲਬ ਕੀ ਕੱਢਿਆ ਜਾਵੇ, ਫਿਰ ਕੀ ਸਮਝਿਆ ਜਾਵੇ? ਅਗਲਾ ਸਵਾਲ, ਤੁਸੀਂ ਕਿਹਾ ਵੀ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਪੱਤਰਕਾਰਾਂ ਰਾਹੀਂ ਜਾਂ ਲੋਕ ਆਪ ਮੀਡੀਆ ਤੇ ਆ ਕੇ ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਤਾਂ ਤੁਸੀਂ ਕਾਰਵਾਈ ਕਰੋਗੇ। ਮੰਤਰੀ ਬੀਬੀ ਅਨਮੋਲ ਗਗਨਮਾਨ ਜੀ, ਤੁਹਾਨੂੰ ਸ਼ਾਇਦ ਇਹ ਪਤਾ ਹੈ ਕਿ ਸੈਂਕੜੇ ਹਜ਼ਾਰਾਂ ਲੋਕ ਰੋਜ਼ ਸੋਸ਼ਲ ਮੀਡੀਆ ਤੇ ਸ਼ਿਕਾਇਤਾਂ ਪਾਉਂਦੇ ਨੇ ਵੀ ਇੱਥੇ ਫਲਾਣੇ ਬੰਦੇ ਨੇ ਉਹਨਾਂ ਤੋਂ ਰਿਸ਼ਵਤ ਮੰਗੀ, ਉਹਨਾਂ ਦਾ ਕੰਮ ਜਾਣ ਬੁੱਝ ਕੇ ਲਮਕਾਇਆ ਜਾ ਰਿਹਾ ਹੈ, ਅਫਸਰ ਜਾਂ ਕਰਮਚਾਰੀ ਕਰਦੇ ਨਹੀਂ ਪਏ, ਭਾਲਦੇ ਉਹ ਰਿਸ਼ਵਤ ਨੇ। ਲੋਕ ਸੈਂਕੜੇ ਜਗ੍ਹਾ ਤੇ ਚੀਕਦੇ ਨੇ ਤੇ ਵੀਡੀਓ ਬਣਾ ਬਣਾ ਕੇ ਵੀ ਪਾਉਂਦੇ ਨੇ, ਸੋਸ਼ਲ ਮੀਡੀਆ ਚੈਨਲਾਂ ਤੇ ਵੀ ਆਉਂਦੀਆਂ ਨੇ, ਪਰ ਕਾਰਵਾਈ ਕਦੇ ਨਹੀਂ ਹੋਈ। ਇਸੇ ਗੱਲੋਂ ਤਾਂ ਲੋਕ ਤੜਫੀ ਜਾਂਦੇ ਨੇ ਵੀ ਕਾਰਵਾਈ ਹੁੰਦੀ ਨਹੀਂ। ਬੰਦਾ ਸ਼ਿਕਾਇਤ ਕਰਕੇ ਅਫਸਰ ਦੇ ਨਾਲ ਪੇਚਾ ਵੀ ਪਾ ਲੈਂਦਾ ਹੈ, ਅਫਸਰ ਸਗੋਂ ਉਹਦਾ ਕੰਮ ਰੋਕ ਲੈਂਦਾ ਹੈ, ਸਗੋਂ ਦੀ ਉਹਦੇ ਗੇੜੇ ਮਰਾਉਣੇ ਸ਼ੁਰੂ ਕਰਦਾ ਹੈ, ਉਹਨੂੰ ਖੱਜਲ ਖਰਾਬ ਕਰਦਾ ਹੈ, ਪਰ ਕਾਰਵਾਈ ਨਹੀਂ ਹੁੰਦੀ। ਅਗਲੀ ਗੱਲ, ਤੁਸੀਂ ਕਿਹਾ ਕਿ ਤੁਹਾਨੂੰ ਫੋਨ ਕਰਕੇ ਦੱਸਿਆ ਜਾਵੇ। ਕਿਹੜੇ ਨੰਬਰ ਤੇ ਫੋਨ ਕਰਨ ਲੋਕ, ਇਹ ਤੁਸੀਂ ਦੱਸਿਆ ਹੀ ਨਹੀਂ। ਜਿਹੜਾ ਇੱਕ ਐਂਟੀ ਕਰਪਸ਼ਨ ਨੰਬਰ ਤੁਸੀਂ ਦਿੱਤਾ ਹੈ, ਉਹ ਨੰਬਰ ਤੇ ਬਹੁਤ ਸਾਰੇ ਲੋਕ ਫੋਨ ਕਰਦੇ ਨੇ, ਪਰ ਅਕਸਰ ਕਾਰਵਾਈਆਂ ਨਹੀਂ ਹੁੰਦੀਆਂ। ਹੁਣ ਤੁਸੀਂ ਕਿਹਾ ਕਿ ਸਾਡੇ ਨੰਬਰਾਂ ਤੇ ਫੋਨ ਕਰੋ। ਮੈਂ ਜਾਣਦਾ ਸਰਕਾਰ ਬਣਨ ਤੋਂ 3 ਕੁ ਮਹੀਨੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਮ ਘਰਾਂ ਦੇ ਧੀਆਂ ਪੁੱਤਾਂ ਨੇ ਫੋਨ ਚੁੱਕਣੇ ਬੰਦ ਕਰ ਦਿੱਤੇ। ਇੱਕ ਸਖਤ ਇਤਰਾਜ਼ ਹੈ, ਅਸੀਂ ਕੀਤੇ, ਬੜੇ ਐਮਐਲਏਆਂ ਨੂੰ ਕੀਤੇ, ਉਹਨਾਂ ਦਾ ਪੱਖ ਲੈਣ ਲਈ ਕੀਤੇ। ਕਈ ਵਾਰੀ ਕੋਈ ਮਸਲਾ ਆਉਂਦਾ ਹੈ, ਇੱਕ ਧਿਰ ਬੋਲਦੀ ਹੈ ਤਾਂ ਮੰਤਰੀ ਸਾਹਿਬ ਦਾ ਜਾਂ ਐਮਐਲਏ ਸਾਹਿਬ ਦਾ ਪੱਖ ਲੈਣਾ ਹੁੰਦਾ ਹੈ, ਤਾਂ ਫੋਨ ਪਹਿਲਾਂ ਤਾਂ ਚੁੱਕਦਾ ਹੀ ਕੋਈ ਨਹੀਂ। ਜੇ ਚੁੱਕਦਾ ਤਾਂ ਉਹ ਕਹਿੰਦੇ ਆ ਸਾਹਿਬ ਬਿਜੀ ਨੇ, ਸਾਹਿਬ ਮੈਡਮ ਮੀਟਿੰਗ 'ਚ ਨੇ, ਸਾਹਿਬ ਮੀਟਿੰਗ 'ਚ ਨੇ, ਕਦੇ ਬੈਕ ਕਾਲ ਨਹੀਂ ਆਉਂਦੀ। ਤਾਂ ਆਮ ਘਰਾਂ ਦੇ ਧੀਆਂ ਪੁੱਤ ਐਮਐਲਏ, ਐਮਪੀ ਬਣ ਕੇ, ਮੰਤਰੀ ਬਣ ਕੇ ਖਾਸ ਹੋ ਗਏ ਨੇ। ਮੈਂ ਨਹੀਂ ਕਹਿੰਦਾ, ਬੜੀ ਹਜ਼ਾਰਾਂ ਵਰਕਰ ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਪੱਧਰ ਦੇ, ਜ਼ਿਲ੍ਹਾ ਪੱਧਰ ਦੇ ਉਹਨਾਂ ਦੀਆਂ ਵੀ ਇਹ ਸ਼ਿਕਾਇਤਾਂ ਰਹੀਆਂ ਵੀ ਜਿਹੜੇ ਸਾਡੇ ਚੋਂ ਹੀ ਸਾਡੀ ਹੀ ਸਹਿਮਤੀ ਨਾਲ ਟਿਕਟ ਲੈ ਗਏ ਐਮਐਲਏ ਦੀ, ਸਾਡੀ ਮਿਹਨਤ ਨਾਲ ਜਿੱਤ ਗਏ, ਉਹ ਹੁਣ ਸਾਡਾ ਫੋਨ ਨਹੀਂ ਚੁੱਕਦੇ। ਇਹ ਦੋਸ਼ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਰਕਰਾਂ ਦਾ ਹੈ। ਤਾਂ ਫਿਰ ਪਹਿਲੀ ਗੱਲ ਤਾਂ ਲੋਕ ਸ਼ਿਕਾਇਤ ਕਰਨ ਕਿਹਨੂੰ, ਕਿਹੜੇ ਨੰਬਰ ਤੇ? ਅਨਮੋਲ ਗਗਨਮਾਨ ਜੀ, ਤੁਹਾਡਾ ਪੱਖ ਲੈਣ ਲਈ ਕੁਝ ਮੁੱਦਿਆਂ ਤੇ ਹਜ਼ਾਰਾਂ ਵਾਰ ਕਾਲ ਮੈਂ ਕੀਤੀ ਮੈਂ, ਔਰ ਤੁਹਾਡੇ ਅਸਿਸਟੈਂਟ ਨਾਲ ਗੱਲ ਵੀ ਹੋਈ, ਪਰ ਕਦੇ ਤੁਹਾਡੇ ਨਾਲ ਗੱਲ ਕਰਵਾਈ ਨਹੀਂ ਗਈ। ਪੱਖ ਤਾਂ ਤੁਹਾਡਾ ਇਸ ਗੱਲ ਤੇ ਲੈਣਾ ਸੀ ਕਈ ਵਾਰੀ ਵੀ ਤੁਸੀਂ ਕਹਿੰਦੇ ਸੀ ਵੀ ਚੁਟਕੀ ਮਾਰ ਕੇ ਵੀ 5 ਮਿੰਟ ਦੇ ਵਿੱਚ ਐਮਐਸਪੀ ਦੇ ਦਿਆਂਗੇ। ਤੁਹਾਡੀ ਇੱਕ 5-7 ਮਿੰਟ ਦੀ ਸਿਰਫ ਇੰਟਰਵਿਊ ਕਰਨੀ ਚਾਹੁੰਦਾ ਸੀ ਮੈਂ ਉਸ ਵਿਸ਼ੇ ਤੇ ਵੀ ਭੈਣ ਜੀ, ਕੀ ਉਹ ਭੁਲੇਖੇ 'ਚ ਹੀ ਬੋਲਤਾ ਸੀ, ਬਿਨਾਂ ਜਾਣਕਾਰੀ ਤੋਂ ਬੋਲਤਾ ਸੀ ਕਿ ਝੂਠ ਬੋਲਤਾ ਸੀ? ਕਿਉਂਕਿ 5 ਮਿੰਟ ਤਾਂ ਛੱਡੋ, ਕਰੋੜਾਂ ਮਿੰਟਾਂ ਤੇ ਸੈਂਕੜੇ ਦਿਨਾਂ 'ਚ ਵੀ ਤੁਸੀਂ ਐਮਐਸਪੀ ਨਹੀਂ ਦੇ ਸਕੇ, ਤਾਂ ਉਹ ਚੁਟਕੀ ਕਿਉਂ ਮਾਰੀ ਸੀ? ਕੀ ਉਹ ਗੁੰਮਰਾਹ ਕਰਨ ਲਈ ਮਾਰੀ ਸੀ? ਆਪ ਜੀ ਨੂੰ ਪੁੱਛਣਾ ਸੀ, ਪਰ ਤੁਸੀਂ ਗੱਲ ਨਹੀਂ ਕੀਤੀ। ਫਿਰ ਅਚਾਨਕ ਇੱਕ ਮੀਡੀਆ ਚੈਨਲ ਤੇ ਪਤਾ ਲੱਗਿਆ, ਤੁਸੀਂ ਕਹਿਤਾ ਵੀ ਉਦੋਂ ਮੈਂ ਭੁਲੇਖੇ 'ਚ ਸੀ, ਮੈਨੂੰ ਪਤਾ ਨਹੀਂ ਸੀ ਕਿ ਸਰਕਾਰਾਂ ਕਿਵੇਂ ਕੰਮ ਕਰਦੀਆਂ ਨੇ ਤੇ ਮੈਂ ਉਹ ਅਣਜਾਣੇ 'ਚ ਗੱਲ ਬੋਲਤੀ। ਪਰ ਬੀਬਾ ਅਨਮੋਲ ਗਗਨਮਾਨ ਜੀ, ਜਦੋਂ ਤੁਸੀਂ ਚੁਟਕੀ ਮਾਰ ਕੇ 5 ਮਿੰਟ 'ਚ ਐਮਐਸਪੀ ਦੇਣ ਦੀ ਗੱਲ ਆਖੀ ਸੀ, ਉਹ ਤੁਸੀਂ ਆਪਦੇ ਵੱਲੋਂ ਨਹੀਂ ਸੀ ਕਹੀ। ਸ਼ਬਦ ਯਾਦ ਕਰੋ, ਤੁਸੀਂ ਕਿਹਾ ਸੀ ਮੈਨੂੰ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਨੇ ਕਹਿ ਕੇ ਭੇਜਿਆ ਕਿ ਪੰਜਾਬ 'ਚ ਇਹ ਐਲਾਨ ਕਰ ਦੇ ਵੀ 5 ਮਿੰਟ 'ਚ ਐਮਐਸਪੀ ਦੇਵਾਂਗੇ। ਤੁਸੀਂ ਅਰਵਿੰਦ ਦਾ ਨਾਂ ਲਿਆ ਸੀ, ਇਹ ਤੁਹਾਨੂੰ ਵੀ ਯਾਦ ਹੈ, ਸਾਨੂੰ ਵੀ ਯਾਦ ਹੈ। ਹੁਣ ਤੁਹਾਨੂੰ ਤਾਂ ਪਤਾ ਨਹੀਂ ਸੀ ਵੀ 5 ਮਿੰਟ 'ਚ ਨਹੀਂ ਮਿਲ ਸਕਦੀ ਐਮਐਸਪੀ, ਪਰ ਕੀ ਅਰਵਿੰਦ ਕੇਜਰੀਵਾਲ ਨੂੰ ਵੀ ਪਤਾ ਨਹੀਂ ਸੀ? ਕੀ ਉਹ ਵੀ ਇੰਨੇ ਭੁਲੇਖੇ ਸੀ? ਕੀ ਸਮਝ ਤੇ ਮੈਚੁਰਿਟੀ ਇੰਨੀ ਘੱਟ ਹੈ ਕਿ ਕਿਸੇ ਨੂੰ ਵੀ ਪਤਾ ਨਹੀਂ ਸੀ? ਨਹੀਂ, ਕਾਰਨ ਇਹ ਸੀ ਕਿ ਸਿਰਫ ਉਸ ਵਕਤ ਵੋਟਾਂ ਖਿੱਚਣੀਆਂ ਸੀ, ਚਾਹੇ ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਲਾਲਚ ਦੇਣਾ ਹੋਵੇ, ਚਾਹੇ ਹਰੇ ਪੈਨ ਦੇ ਨਾਲ ਸਾਰੀ ਬੇਰੁਜ਼ਗਾਰੀ ਖਤਮ ਕਰ ਦੇਣੀ ਹੋਵੇ, ਚਾਹੇ ਉਹ ਬੁਢਾਪਾ ਪੈਨਸ਼ਨ ਵਧਾਉਣ ਦੀ, ਦੁੱਗਣੀ ਕਰਨ ਦੀ ਗੱਲ ਹੋਵੇ, ਚਾਹੇ ਉਹ ਕੋਈ ਵੀ ਧੀ ਪੁੱਤ ਨੂੰ ਵਿਦੇਸ਼ ਨਹੀਂ ਜਾਣਾ ਪਏਗਾ, ਚਾਹੇ ਉਹ ਇਨਕਲਾਬ ਦਾ ਨਾਅਰਾ ਹੋਵੇ, ਚਾਹੇ ਉਹ ਹੋਵੇ ਕਿ ਮਤਲਬ ਕਿਸਾਨੀ ਨੂੰ ਐਮਐਸਪੀ ਦੇਵਾਂਗੇ, ਚਾਹੇ ਉਹ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਦੇ ਗੀਤ ਹੋਣ, ਸਭ ਕੁਝ ਵੋਟਾਂ ਖਿੱਚਣ ਲਈ ਸੀ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਹੋਰ ਵੀ ਬਹੁਤ ਸਾਰੇ ਮੰਤਰੀਆਂ ਨੂੰ ਫੋਨ ਕੀਤੇ ਤੁਹਾਡੇ ਸਮੇਤ, ਨਹੀਂ ਚੱਕਦੇ ਭੈਣ ਜੀ, ਸੱਚੀ ਨਹੀਂ ਚੱਕਦੇ। ਐਮਐਲਏ ਨਹੀਂ ਚੱਕਦੇ, ਉਹ ਜ਼ਿਲ੍ਹਾ ਪ੍ਰਧਾਨ ਵੀ ਨਹੀਂ ਚੱਕਦੇ ਹੁਣ ਤਾਂ ਪਾਰਟੀ ਦੇ। ਇੱਕ ਇੱਕ ਦੋ ਦੋ ਗਨਮੈਨ ਨੇ ਉਹਨਾਂ ਕੋਲ, ਜਾਂ ਹਾਲਾਂਕਿ ਉਹਨਾਂ ਨੂੰ ਕੋਈ ਖਤਰਾ ਨਹੀਂ ਆਮ ਲੋਕਾਂ ਨਾਲੋਂ ਵੱਧ, ਫਿਰ ਵੀ ਪਰ ਤੁਸੀਂ ਕਹਿੰਦੇ ਸੀ ਵੀਆਈਪੀ ਕਲਚਰ ਖਤਮ, ਪਤਾ ਨਹੀਂ ਵੀਆਈਪੀ ਕਲਚਰ ਦੇ ਅਰਥ ਬਦਲ ਗਏ ਨੇ ਕਿ ਤੁਹਾਡੀ ਸਮਝ ਬਦਲ ਗਈ ਹੈ, ਕੀ ਹੋਇਆ? ਵੀਆਈਪੀ ਕਲਚਰ ਸਾਨੂੰ ਘਟਿਆ ਨਹੀਂ ਨਜ਼ਰ ਆਇਆ। ਸੋ ਅੱਜ ਤੁਸੀਂ ਗੱਲਾਂ ਚੰਗੀਆਂ ਕੀਤੀਆਂ ਨੇ, ਬਹੁਤ ਵਧੀਆ ਗੱਲਾਂ ਕੀਤੀਆਂ ਨੇ, ਦਾਅਵਾ ਤੁਹਾਡਾ ਬਹੁਤ ਚੰਗਾ ਹੈ, ਸਵਾਗਤਯੋਗ ਹੈ, ਪਰ ਸਵਾਲ ਇੱਥੇ ਹੈ ਕਿ ਪਹਿਲਾਂ ਤਾਂ ਤੁਸੀਂ ਉਸ ਅਫਸਰ ਤੇ ਕਾਰਵਾਈ ਕਰੋ ਭੈਣ ਜੀ, ਮੰਤਰੀ ਸਾਹਿਬ ਜੀ, ਜਿਹੜੇ ਅਫਸਰ ਨੇ ਤੁਹਾਡੇ ਨਾਂ ਤੇ ਰਿਸ਼ਵਤ ਮੰਗੀ ਹੈ। ਦੂਜੇ ਨੰਬਰ ਤੇ ਤੁਸੀਂ ਸੱਚੀ ਮੁੱਚੀ ਅਜਿਹੇ ਕੁਝ ਨੰਬਰ ਜਨਤਕ ਕਰੋ ਮੰਤਰੀਆਂ ਦੇ, ਜਿਨ੍ਹਾਂ ਦੇ ਉੱਪਰ ਟਾਈਮ ਬਾਉਂਡ ਹੀ ਕਰ ਲਓ, ਚਾਹੇ ਇੱਕ ਦਿਨ ਰੱਖ ਲਓ ਵੀ ਐਤਵਾਰ ਜਾਂ ਸ਼ਨੀਵਾਰ ਵੀ ਆ 3 ਘੰਟੇ ਮੰਤਰੀ ਸਾਹਿਬ ਫੋਨ ਤੇ ਗੱਲ ਕਰਨਗੇ ਤੇ ਉਦੋਂ ਉਹ ਫੋਨ ਤੇ ਮੌਜੂਦ ਹੋਣਗੇ। ਤਾਂ ਘੱਟੋ ਘੱਟ ਸਾਰਿਆਂ ਦੀ ਨਹੀਂ, ਜੇ 5000 ਬੰਦਾ ਫੋਨ ਕਰੂ, 5000 ਨਾ ਸਹੀ, 4000 ਨਾ ਸਹੀ, 3000 ਨਾ ਸਹੀ, 2000 ਨਾ ਸਹੀ, ਕਿਸੇ 1000 ਬੰਦੇ ਨਾਲ, ਕਿਸੇ 500 ਨਾਲ ਤਾਂ ਗੱਲ ਹੋ ਜੂ। 500 ਵੀ ਛੱਡੋ, ਕਿਸੇ 300-400 ਦਾ ਤਾਂ ਮਸਲਾ ਹੱਲ ਹੋਊ ਨਾ। ਪਰ ਰਾਮ ਰੌਲਾ ਤਾਂ ਇੱਥੇ ਇਹ ਪਿਆ ਵੀ ਤੁਹਾਡੇ ਕਹਿੰਦੇ ਨੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਤੇ ਹੋਰ ਕਿੰਨੇ ਹੀ ਆ ਜਿਹੜੇ ਗੁਰਪ੍ਰੀਤ ਗੋਗੀ ਵਰਗੇ ਤੇ ਹੋਰ ਕਿੰਨਿਆਂ ਨੇ ਹੁਣ ਤੱਕ ਇਹ ਕਿਹਾ ਕਿ ਅਫਸਰ ਸਾਡੀ ਗੱਲ ਨਹੀਂ ਸੁਣਦੇ, ਅਫਸਰ ਸਾਡੇ ਆਖੇ ਨਹੀਂ ਲੱਗਦੇ, ਅਫਸਰ ਮਰਜ਼ੀਆਂ ਕਰਦੇ ਨੇ। ਤਾਂ ਜੇਕਰ ਸ਼ਾਸਨ ਦੇ ਉੱਪਰ ਕੰਟਰੋਲ ਹੀ ਨਹੀਂਗਾ ਤਾਂ ਫਿਰ ਹੋਣਾ ਕੀ ਹੈ? ਇੱਕ ਸਵਾਲ ਹੋਰ ਵੀ ਹੈ, ਤੁਹਾਡੇ ਮੰਤਰੀਆਂ ਤੇ ਵੱਡੇ ਦੋਸ਼ ਲੱਗ ਰਹੇ ਨੇ। ਅੱਜ ਹੁਣ ਇੱਕ ਬੀਬੀ ਇੰਸਪੈਕਟਰ ਨੇ ਤੁਹਾਡੇ ਮੰਤਰੀ ਹਰਜੋਤ ਬੈਂਸ ਦੇ ਉੱਪਰ ਤੇ ਉਹਨਾਂ ਦੀ ਆਈਪੀਐਸ ਅਫਸਰ ਪਤਨੀ ਦੇ ਉੱਪਰ ਬਹੁਤ ਗੰਭੀਰ ਦੋਸ਼ ਲਾਇਆ। 100 ਕਰੋੜ ਦੀ ਧੋਖਾਧੜੀ ਦਾ ਇੱਕ ਮਾਮਲਾ, ਜਿਹਦੇ ਵਿੱਚ ਦੋਸ਼ ਲਾਇਆ ਔਰ ਲਿਖ ਕੇ ਚਿੱਠੀ ਇੰਸਪੈਕਟਰ ਔਰਤ ਨੇ ਭੇਜੀ ਆ ਡੀਜੀਪੀ ਸਾਹਿਬ ਨੂੰ। ਉਹਨੇ ਕਿਹਾ ਕਿ ਇਹ ਸਾਰੇ ਰਲੇ ਹੋਏ ਨੇ, 100 ਕਰੋੜ ਦਾ ਧੋਖਾਧੜੀ ਕਰਨ ਵਾਲਾ ਜਿਹੜਾ ਕੇਸ ਹੈ, ਮਾਮਲਾ ਹੈ, ਉਸ ਬੰਦਿਆਂ ਨੂੰ ਕੱਢਣ ਦੇ ਲਈ, ਉਹਨਾਂ ਤੇ ਕਾਰਵਾਈ ਰੁਕਵਾਉਣ ਦੇ ਲਈ ਤੁਹਾਡੇ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਆਈਪੀਐਸ ਅਫਸਰ ਨੇ, ਜਿਹੜੀ ਜੋਤੀ ਯਾਦਵ ਆ, ਉਹਨਾਂ ਨੇ ਫੋਨ ਕੀਤੇ। ਉਹ ਕਹਿੰਦੀ ਮੈਨੂੰ ਕਿਹਾ ਵੀ ਕਾਰਵਾਈ ਰੋਕੋ, ਇਹ ਕਾਰਵਾਈ ਨਹੀਂ ਹੋਣੀ ਚਾਹੀਦੀ।
ਹੁਣ ਤੁਸੀਂ ਦੱਸੋ, ਅੱਜ ਸੁਖਪਾਲ ਖਹਿਰਾ, ਅੱਜ ਵਿਕਰਮਜੀਤ ਮਜੀਠੀਆ ਤੁਹਾਡੇ ਵਿਚਾਰਕ ਵਿਰੋਧੀ ਨੇ, ਭਾਵੇਂ ਆਪਣੇ ਵੇਲੇ ਉਹਨਾਂ ਦੀਆਂ ਸਰਕਾਰਾਂ 'ਚ ਵੀ ਬੁਰਾ ਹਾਲ ਸੀ, ਪਰ ਹੁਣ ਉਹ ਵੀ ਬੋਲੇ ਨੇ। ਦੁਨੀਆ ਪੁੱਛ ਰਹੀ ਹੈ, ਤੁਹਾਡੇ ਕਈ ਮੰਤਰੀਆਂ, ਕਈ ਐਮਐਲਏਆਂ ਦੇ ਉੱਪਰ ਦੋਸ਼ ਲੱਗੇ ਭ੍ਰਿਸ਼ਟਾਚਾਰ ਦੇ। ਇੰਜ ਸੀ ਉਮੀਦ ਵੀ 10-15 ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋਊਗੀ ਜਾਂ ਫਿਰ ਜਾਂਚ ਕਰਕੇ ਤੇ ਸਰਕਾਰ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਪਸ਼ਟ ਰੂਪ 'ਚ ਲੋਕਾਂ ਸਾਹਮਣੇ ਰੱਖੂਗੀ ਵੀ ਭਾਈ ਆ ਗਲਤ ਸੀ, ਆ ਸਬੂਤ ਗਲਤ ਨੇ, ਪਰ ਕੁਝ ਨਹੀਂ ਨਿਕਲਿਆ, ਅੱਜ ਤੱਕ ਸਾਹਮਣੇ ਨਹੀਂ ਆਇਆ। ਫੌਜਾ ਸਿੰਘ ਸਰਾਰੀ ਸੀਗੇ, ਉਹਨਾਂ ਤੇ ਦੋਸ਼ ਲੱਗੇ, ਕਟਾਰੂ ਚੱਕ ਤੇ ਗੰਭੀਰ ਦੋਸ਼ ਲੱਗੇ, ਹੋਰਨਾਂ ਤੇ ਲੱਗੇ, ਪਰ ਅੱਜ ਤੱਕ ਫਾਈਨਲ ਜਾਂਚ ਲੋਕਾਂ ਸਾਹਮਣੇ ਨਹੀਂ ਆਈ। ਫਿਰ ਕੀ ਮੰਨਿਆ ਜਾਵੇ? ਹੁਣ ਹਰਜੋਤ ਬੈਂਸ ਹੋਰਾਂ ਤੇ ਦੋਸ਼ ਲੱਗੇ ਨੇ, ਕੀ ਕਾਰਵਾਈ ਹੋਊਗੀ, ਕਿੱਦਾਂ ਦੀ ਜਾਂਚ ਹੋਊਗੀ? ਸੁਖਪਾਲ ਖਹਿਰਾ ਨੇ ਮੰਗ ਕੀਤੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਮੁੱਖ ਜੱਜ ਤੋਂ ਕਿ ਤੁਸੀਂ ਜਾਂਚ ਕਰਾਓ, ਸੱਚ ਸਾਹਮਣੇ ਲਿਆਓ। ਤੋ ਬੀਬਾ ਜੀ, ਗੱਲਾਂ ਤੁਸੀਂ ਚੰਗੀਆਂ ਬੋਲੀਆਂ ਨੇ, ਸੋਹਣੀਆਂ ਬੋਲੀਆਂ ਨੇ, ਪਰ ਇਹਨਾਂ ਦਾ ਨਤੀਜਾ ਕੀ ਨਿਕਲ ਕੇ ਸਾਹਮਣੇ ਆਏਗਾ, ਹੋਏਗਾ ਕੁਝ ਕਿ ਨਹੀਂ ਹੋਏਗਾ, ਇਹ ਸਵਾਲ, ਸਵਾਲ, ਸਵਾਲ ਬਰਕਰਾਰ ਹੈ।